ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਗੁਰਪੁਰੇ ਅਕਾਲ ਦੇਗ ਤੇਗ ਫਤਿਹ, ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਅੱਜ ਦਾ ਵਿਸ਼ਾ ਬਹੁਤ ਜ਼ਰੂਰੀ ਹੈ। ਜਿਹੜੇ ਮੇਰੇ ਵੀਰ ਭੈਣ ਕਹਿੰਦੇ ਨੇ ਸਾਡੇ ਕੋਲ ਨਾਮ ਨਹੀਂ ਜਪਿਆ ਜਾਂਦਾ, ਉਹਨਾਂ ਵਾਸਤੇ। ਇੱਕ ਵਾਰ ਇੱਕ ਬ੍ਰਹਮ ਗਿਆਨੀ ਜੀ ਹੁੰਦੇ ਸੀ। ਉਹਨਾਂ ਦਾ ਨੇਮ ਸੀ ਕਿ ਉਹਨਾਂ ਨੇ ਅੰਮ੍ਰਿਤ ਵੇਲੇ ਦੇ 4 ਵਜੇ ਤੋਂ ਸ਼ਾਮ ਦੇ 4 ਵਜੇ ਤੱਕ ਆਪਣਾ ਨੇਮ ਕਰਨਾ, ਪ੍ਰਭੂ ਦੇ ਸਿਮਰਨ ਕਰਨਾ, ਉਹਨਾਂ ਦੀ ਸਿਫਤ ਕਰਨੀ। ਉਹ ਆਪਣੇ ਖੇਤਾਂ ਵਿੱਚ ਜਾ ਕੇ ਨਾਮ ਜਪਦੇ ਸੀ, ਤਪ ਕਰਦੇ ਸੀ, ਅੰਮ੍ਰਿਤ ਵੇਲੇ ਦੇ 4 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਇੱਕ ਵਾਰ ਉਹ ਹਰ ਰੋਜ਼ ਦੇ ਵਾਂਗ ਪ੍ਰਭੂ ਦੀ ਭਗਤੀ ਕਰਨ ਲਈ 4 ਵਜੇ ਆਪਣੇ ਖੇਤਾਂ ਵੱਲ ਜਾਣ ਲੱਗੇ। ਪਿੱਛੋਂ ਉਹਨਾਂ ਦਾ ਪੁੱਤਰ ਉਹਨਾਂ ਨੂੰ ਰੋਕ ਰਿਹਾ ਤੇ ਕਹਿੰਦਾ, ਪਿਤਾ ਜੀ, ਅੱਜ ਨਾ ਜਾਓ, ਅੱਜ ਮੈਨੂੰ ਲੱਗ ਰਿਹਾ ਕਿ ਅੱਜ ਮੇਰੇ ਸਵਾਸਾਂ ਦੀ ਅਖੀਰਲੀ ਪੂੰਜੀ ਹੈ, ਮੈਨੂੰ ਲੱਗ ਰਿਹਾ ਅੱਜ ਮੈਂ ਚੜ੍ਹਾਈ ਕਰ ਜਾਣਾ ਹੈ। ਇਹ ਗੱਲ ਉਸਨੂੰ ਇਸ ਕਰਕੇ ਪਤਾ ਸੀ ਕਿਉਂਕਿ ਉਹਦੀ ਵੀ ਸੁਰਤੀ ਰੱਬ ਦੇ ਨਾਲ ਜੁੜੀ ਰਹਿੰਦੀ ਸੀ। ਮਹਾਂਪੁਰਖ ਕਹਿੰਦੇ, ਹਾਂ, ਤੈਨੂੰ ਸਹੀ ਆਭਾਸ ਹੋ ਰਿਹਾ ਹੈ, ਅੱਜ ਤੂੰ 12 ਵਜੇ ਚੜ੍ਹਾਈ ਕਰਨੀ ਹੈ। 2 ਵਜੇ ਤੱਕ ਸਾਰੇ ਰਿਸ਼ਤੇਦਾਰਾਂ ਨੇ ਆ ਜਾਣਾ ਹੈ। 3 ਵਜੇ ਆਪ ਜੀ ਨੂੰ ਅਖੀਰਲਾ ਇਸ਼ਨਾਨ ਕਰਾਇਆ ਜਾਊਗਾ ਅਤੇ 4 ਵਜੇ ਤੱਕ ਤੁਹਾਨੂੰ ਸ਼ਮਸ਼ਾਨ ਘਾਟ ਤੱਕ ਪਹੁੰਚਾਇਆ ਜਾਏਗਾ। ਮਹਾਂਪੁਰਖ ਕਹਿੰਦੇ, ਕਿਉਂ ਮੇਰੇ ਪੁੱਤਰਾ ਮੇਰੇ ਨਾਮ 'ਚ ਵਿਘਨ ਪਾ ਰਿਹਾ ਹੈ? ਮੈਂ ਸਿੱਧਾ ਤੈਨੂੰ ਸ਼ਮਸ਼ਾਨ ਘਾਟ ਹੀ ਮਿਲੂੰਗਾ। ਇਸ ਸਾਖੀ ਤੋਂ ਸਾਨੂੰ ਨਾਮ ਦੀ ਮਹਿਮਾ ਪਤਾ ਲੱਗਦੀ ਹੈ। ਭਾਵੇਂ ਦੁਨੀਆ ਤੇ ਕੁਝ ਵੀ ਹੋ ਜਾਏ, ਪਰ ਸਾਨੂੰ ਆਪਣੇ ਪ੍ਰਭੂ ਦਾ ਨਾਮ ਨਹੀਂ ਵਿਸਰਨਾ ਚਾਹੀਦਾ। ਇਸੇ ਕਰਕੇ ਸਾਨੂੰ ਵੱਧ ਤੋਂ ਵੱਧ ਨਾਮ ਜਪਣਾ ਚਾਹੀਦਾ ਹੈ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ ਜੀ, ਅਗਾਂਹ ਤੋਂ ਸੁਮੱਤ ਬਖਸ਼ਣੀ। ਆਓ ਰਲ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ।